ਜੜ ਜੋ ਭੈਣ ਦੇ ਯਾਰੋ ਬੜਾ ਜੋਦਾ ਆਉਂਦਾ ਅੱਗ ਕੱਢਦਾ।
ਆਓ ਸਾਹਮਣੇ ਕਹਿੰਦੇ
ਹਾਂ ਆ ਪੁੱਤ ਮੇਰੇ ਦਾ ਕਹਿੰਦਾ ਮਿੱਟੀ ਥੱਲੇ ਲਾ ਦੂੰ,
ਗੱਲਾਂ ਟਿਕਾਣੇ ਟਿਕਾਣੇ ਟਿਕਾਣੇ। ਆਹ ਸਾਊਂਡ ਵਾਲੇ ਬਈ ਦੂਜਾ ਕੋਟਲਾ ਸਟਾਰਟ ਗਰਾਊਂਡ ਦੇ ਵਿੱਚ ਜਿਹੜਾ ਪਹੁੰਚਦਾ ਕਰੀਏ ਆਪਾਂ।
ਲੱਗ ਜੂ ਪਤਾ ਇਹਨੇ ਫੇਰ ਦਿਆ ਕਲੀ ਜੀ।
ਪਿੰਡ ਦਾ ਹੈ।
ਪੇਚਾ ਪੈ ਗਿਆ ਕਹਿੰਦਾ ਸੈਂਟਰ ਨਾਲ, ਟਰਾਲੀ ਦੇ ਡਾਲੇ ਤੇ ਲਿਖਿਆ ਵਾ
ਇਹ ਮੁੰਡਿਆਂ ਨੂੰ ਗੁਰਜਰੀ ਦੇ ਮੇਲੇ ਤੇ ਬਹੁਤ ਸਵਾਦ ਆਇਆ।
ਇਹ ਟਰੈਕਟਰ ਦੇ ਦੇਖੋ।
ਕਹਿੰਦੇ ਤਾੜੀ ਦਾ ਟਿਕਾਣੇ।
ਛੱਡਤਾ ਭਾਈ ਚੱਕ
ਲਾਓ ਸਾਹਮਣੇ ਕਹਿੰਦੇ ਕਮਾਲ।
ਯਾਰ ਦੇਖੋ
ਉਹ ਪਿੰਡ ਵਾਲੇ ਤਾੜੀ ਤੇ ਮਾਰੋ ਫਿਰ।
ਇਹ ਕਰਾਈ ਲੜਕਰਾ
ਹਾਂ ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਗੱਲਾਂ ਗੁੱਲਾਂ ਰੱਖੀ ਦਾ ਕਰਾ ਕੇ ਪਤਲੋ।
ਕਿਹਦਾ ਕਰਾ ਕੇ ਬਾਦਲੋ।
ਆਓ ਸਾਹਮਣੇ ਮਣੀ ਦਾ ਟਰੈਕਟਰ ਹੈ, ਐਨ ਗੱਲਾਂ ਕਹਿੰਦੇ ਟਿਕਾਣੇ ਐ ਵੀ ਜਿਹੜੇ ਕਹਿੰਦੇ ਤੂੰ ਬਦਲ ਗਿਆ ਹੈ, ਬਦਲਿਆ ਵੀ ਤੇ ਤੁਸੀਂ ਐ। ਆਓ ਸਾਹਮਣੇ ਕਿ ਸਾਡਾ ਵਧਣਾ ਸੋਨੂੰ ਚੁੱਭਦਾ ਏ, ਪਰ ਸਾਨੂੰ ਤੁਹਾਡੀ ਖੁਸ਼ੀ ਐ। ਜਿਹੜੇ ਕਹਿੰਦੇ ਮਣੀ ਤੂੰ ਬਦਲ ਗਿਆ, ਪਰ ਬਦਲਿਆ ਵੀ ਤੇ ਤੁਸੀਂ ਐ, ਪਰ ਬਦਲਿਆ ਵੀ ਤੇ ਤੁਸੀਂ ਐ। ਆਓ ਸਾਹਮਣੇ ਬੱਲੇ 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 ਬੱਲੇ, ਮਣੀ ਦੇ ਟਰੈਕਟਰ ਨਾਲ ਸਪੋਰਟਰ ਬਹੁਤ ਨੇ, ਸਪੋਰਟਰ ਬਹਿ ਜਾਓ ਭਰਾ ਬਣ ਕੇ।
ਸਪੋਰਟਰ ਕਹਿੰਦੇ ਬਹੁਤ ਆ ਮੁੰਡੇ ਨਾਲ ਸਪੋਰਟ ਕਰਨ ਵਾਲੇ।
ਹਾਂ ਕਿਰਪਾ ਕਰਕੇ ਬੇਨਤੀ ਹੈ ਸਪੋਰਟਰ ਬਹਿ ਜਾਈਏ, ਸਪੋਰਟਰ ਬਹਿ ਜਾਈਏ, ਪਰ ਪਿੰਡ ਵਾਲਿਆਂ ਨੂੰ ਚਾਈ ਵੱਖਰਾ ਵੀ ਸਾਡੇ ਪਿੰਡ ਦਾ ਇਹ ਸਾਡਾ ਆਪਣਾ। ਇਹ ਕਹਿੰਦੇ ਮੇਰੇ ਮਿੱਤਰੋ ਗੱਲਾਂ ਟਿਕਾਣੇ ਆ। ਇਹ ਮੁੰਡੇ ਵੀ ਐਨ ਕਹਿੰਦੇ ਚਰਚਾ ਦੇ ਵਿੱਚ ਰਹਿੰਦੇ ਆ, ਚਰਚਾ ਕਰਾਉਂਦੇ ਆ।
ਉਹ ਪਿਆ ਕੱਪ ਵੀ ਮੂਹਰੇ
ਚਰਚਾ ਕਰਾਉਣੀ ਬਹੁਤ ਔਖੀ ਹੈ। ਉਹ ਜਿਹੜੇ ਚਰਚੇ ਕਰਾਉਂਦੇ ਆ ਉਹਨਾਂ ਨੂੰ ਪੁੱਛ ਕੇ ਵੇਖੋ ਚਰਚੇ ਕਿਵੇਂ ਕਰਾਏ ਜਾਂਦੇ ਆ।
ਆ ਜਰਦਾ ਜਿਹਾ ਪਰਾਂ ਰੱਖ ਬਾਈ ਬਣ ਕੇ ਪਿੱਛੇ ਆੜਾ
ਪਿੰਡ ਹੈ ਵੀ ਸਾਡੇ ਪਿੰਡਾਂ ਦਾ ਚੋਬਰ ਇਹ ਕਹਿੰਦੇ ਸਿਰਾ ਆ ਰਿਹਾ ਹੈ। ਸਾਡੇ ਪਿੰਡਾਂ ਦਾ ਚੋਬਰ ਕਦੇ ਬੱਲੇ ਬੱਲੇ ਕਰਾ ਰਿਹਾ, ਕਦੇ ਮਿੱਤਰੋ ਜ਼ੋਰ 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 ਤੇ ਜਵਾਨੀ ਹੁੰਦਾ ਉਮਰਾਂ ਦਾ ਖੇਡ ਬਈ, ਜ਼ੋਰ ਤੇ ਜਵਾਨੀ ਹੁੰਦਾ।
ਆਨੀ ਕੱਥਾ ਫੈਲਟ ਫੈਲਟ ਕਰਨ ਲਾ ਦਾ ਪੁੱਤ ਮੇਰੇ ਨੇ।
ਏ ਬੱਲੇ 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 ਬੱਲੇ, ਜ਼ੋਰ ਹੈਗਾ ਭਾਈ ਮਣੀ ਦੇ ਟਰੈਕਟਰ ਦਾ, ਜ਼ੋਰ ਹੈਗਾ ਮਣੀ ਦੇ ਟਰੈਕਟਰ ਦਾ। ਏ ਬੱਲੇ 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 ਬੱਲੇ, ਜੱਸੀ ਮੱਤੀ ਵੱਲੋਂ 5100 ਦੇ ਟਰੈਕਟਰ ਜਿੱਤੂ ਅੱਜ। ਏ ਬੱਲੇ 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 ਬੱਲੇ, ਟਰੈਕਟਰ ਪਿੰਦਰ ਬਾਈ ਕਹਿੰਦਾ ਵੀ 5100 ਆਪਣੇ ਵੱਲੋਂ। ਏ ਟੱਕਰ ਬਰਾਬਰ ਦੀ, ਬਰਾਬਰ ਦੀ।
ਪੈਸੇ ਵੀ ਲਾ ਕੇ ਕਹਿੰਦੇ ਜੇ ਜਿੱਤੂ ਟਰੈਕਟਰ ਪਿੰਡ ਦਾ ਟਰੈਕਟਰ ਹੈ ਭਾਈ ਮੱਤੀ ਦੇ ਦਾ ਮਾਨ ਹੁੰਦਾ ਪਿੰਡ ਵਾਲਿਆਂ ਨੂੰ।
ਗੁਰਪ੍ਰੀਤ ਕਹਿੰਦਾ ਡਾਕਟਰ ਦੇ ਭਰਾ ਪਰਦਿਆਲ ਸ਼ਰਮਾ ਕਹਿੰਦਾ ਵੀ 2100 ਆਪਣਾ ਕਰ ਦੋ। ਬੱਲੇ ਬੱਲੇ,
ਦੇਖੋ।
ਉਹ ਗੱਲ ਕਹਿੰਦੇ 13,000 ਤੇ ਪੁੱਜ ਗਈ ਹੈ। ਉਹ ਗੱਲ ਕਹਿੰਦੇ 13,000 ਤੇ ਪੁੱਜ ਗਈ ਹੈ।
ਬਰਾਬਰ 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 ਬਰਾਬਰ, ਇੱਥੇ ਰੱਖ, ਇੱਥੇ ਰੱਖ।
ਓ ਸਰਾ ਓ ਗੱਭਰੂਆ।
ਓਏ ਗੱਭਰੂਆ।
ਓ।